ਆਹ ਮੱਝ ਜਾਂਦੀ ਦਿਖਾ ਦਾਂ ਇੱਕ ਵਾਰੀ। ਅਡਰ ਦੀ ਕੁਆਲਿਟੀ ਜਿਹੜੀ ਹੈਗੀ ਕਰਮ।
ਭਾਜੀ ਜੇ ਕੱਟੀ ਦੇਤੀ ਇਹਨੇ, ਆਪਾਂ ਜੰਮਦੀ ਕੱਟੀ 15,000 ਦੀ ਰੱਖ ਲਾਂਗੇ। ਸੂਆ ਜੀ ਹੁਣ 15ਵਾਂ ਸੂਆ ਸੂਣਾ ਹੈ।
ਇਹ ਆ ਦੂਜਾ ਸੂਆ 1,15,000 ਦੀ। ਚਲੋ ਜਿਹੜੀ ਆ ਜਾਂਦੀ ਹੈ ਨਾ, ਇਹਨੇ ਦੂਜਾ ਜਿਵੇਂ
ਗੱਲ ਕਰਨੀ ਬਾਕੀ ਬਰੀਡ ਤੇ ਆ ਵੱਛੀ ਨੇ 30 ਕਿਲੋ ਦੁੱਧ ਦਿੱਤਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਲਕਰਨ ਕੋਲੇ ਪਹੁੰਚੇ ਹੋਏ ਆਂਗੇ। ਅੱਜ ਆਪਾਂ ਤੁਹਾਨੂੰ ਨਾ ਬਲਕਰਨ ਦੇ ਸਾਰੇ ਦੇ ਸਾਰੇ ਪਸ਼ੂ ਦਿਖਾ ਦਾਂਗੇ। ਪਹਿਲਾਂ ਨਾ ਜਿਹੜੇ ਗੱਲ ਕਰ ਲਈਏ, ਇੱਕ ਆਹ ਆ ਗਈ ਨੀਲੀ ਰਾਵੀ ਦੀ ਮੱਝ ਸੂਣ ਵਾਲੀ, ਤੇ ਦੂਜੇ ਨੰਬਰ ਦੇ ਉੱਤੇ ਆ ਗਈ ਇੱਕ ਇਹ ਵੀ ਜਿਹੜੀ ਹੈਗੀ ਨਾ ਘਰ ਦੀ ਝੋਟੀ ਆ ਮਿੱਤਰੋ, ਦੂਜਾ ਸੂਆ ਸੂਈ ਹੋਈ, ਤਾਜੀ ਸੂਈ ਹੋਈ ਹੈ, ਇਹ ਵੀ ਬਾਈ ਨੇ ਦੇਣੀ ਆ। ਤੇ ਇੱਕ ਆ ਗਈ ਹੋਰ ਸੂਣ ਵਾਲੀ ਮੱਝ ਆ ਵੱਡੇ ਕੱਦ ਕਾਠ ਵਾਲੀ, ਇਹਦੀ ਵੀ ਜਾਣਕਾਰੀ ਤੁਹਾਨੂੰ ਨਾ ਮੈਂ ਲੈ ਕੇ ਦੇ ਦੂੰਗਾ ਮਿੱਤਰੋ। ਇਹ ਤਿੰਨ ਨਗ ਜਿਹੜੇ ਹੈਗੇ ਨਾ ਅੱਜ ਦੀ ਵੀਡੀਓ ਦੇ ਮੇਨ ਨਗ ਰਹਿਣਗੇ ਜਿਹੜੇ ਬਾਈ ਨੇ ਦੇਣੇ ਹੈਗੇ। ਬਾਕੀ ਪਸ਼ੂ ਤੁਹਾਨੂੰ ਮੈਂ ਦਿਖਾ ਦੇਣਾ। ਇੱਧਰਲੇ ਪਾਸੇ ਜਿਹੜੀ ਆਹ ਮੱਝ ਆ ਗਈ ਨਾ, ਇਹਦੀ ਇੱਕ ਨਾ ਇੱਧਰਲੇ ਪਾਸੇ ਕੱਟੀ ਖੜੀ ਆ, ਤੇ ਆਹ ਦੇਖ ਲਓ ਪਿਛਲੇ ਸੂਈ ਦੀ ਇਹ ਕੱਟੀ ਆ, ਤੇ ਕੱਟੀ ਵੀ ਬੜੀ ਸੋਹਣੀ ਸੁਨੱਖੀ ਆ। ਤੇ ਇੱਕ ਇੱਧਰਲੇ ਪਾਸੇ ਵੱਛੀ ਆ ਗਈ। ਨਗ ਜਿਹੜੇ ਇਹ ਤਿੰਨ ਨਗ ਦੇਣ ਤੋਂ ਬਾਅਦ ਨਾ ਘੱਟੋ ਘੱਟ ਇਹਨਾਂ ਕੋਲੇ ਚਾਰ ਮੱਝਾਂ, ਦੋ ਗਾਵਾਂ, ਚਾਰ ਕੱਟੀਆਂ ਵਸ ਜਾਣਗੀਆਂ ਮਿੱਤਰੋ। ਫੇਰ ਵੀ ਜਿਹੜੇ ਨਗ ਨਾ ਬਹੁਤ ਨੇ ਘਰੇ। ਇੱਕ ਆਹ ਦੇਖ ਲਓ ਤੁਸੀਂ ਹੋਰ ਆ ਗਈ ਝੋਟੀ ਹਨਾ। ਇਧਰਲੇ ਪਾਸੇ ਵਾਲੀਆਂ ਸਾਰੀਆਂ ਝੋਟੀਆਂ ਇਹ ਦੇਖ ਲਓ ਤੁਸੀਂ, ਨਿਗਾਹ ਮਾਰ ਲਓ, ਇੰਨੇ ਕੁ ਨਗ ਜਿਹੜੇ ਹੈਗੇ ਨਾ ਇਧਰਲੇ ਪਾਸੇ। ਤੇ ਮੈਂ ਤੁਹਾਨੂੰ ਦੋ ਮੱਝਾਂ ਜਿਹੜੀਆਂ ਨਾ ਆਹ ਦਿਖਾ ਦਾਂ। ਇੱਕ ਤਾਂ ਆਹ ਆ ਗਈ ਦੇਖ ਲਓ ਮੱਝ ਹਨਾ, ਇਹ ਇਹਨਾਂ ਕੋਲੇ ਨਾ ਇਹ ਜਿਹੜੇ ਘਰ ਦੀ ਕੱਟੀ ਪਾਲੀ ਹੋਈ ਸੀ, ਤੇ ਇਹ ਘੱਟੋ ਘੱਟ ਵੀ ਹੁਣ 4-5 ਸੂਏ ਹੋ ਗਏ ਇਹਨੂੰ ਸੂਈ ਨੂੰ। ਤੇ ਇੱਕ ਆ ਗਈ ਆਹ ਮੱਝ, ਇਹ ਵੀ ਸੂਈ ਹੋਈ ਮੱਝ ਆ। ਤੇ ਆਜੋ ਕਰਾਂਗੇ ਬਲਕਰਨ ਨਾਲ ਗੱਲਬਾਤ, ਲੱਗੇ ਇਹਨਾਂ ਨਗਾਂ ਦੀ ਜਾਣਕਾਰੀ ਵੀ ਭਾਈ ਇਹ ਤਿੰਨੇ ਦੇ ਤਿੰਨੇ ਨਗ ਜਿਹੜੇ ਦੇਣੇ ਆ ਕਿਉਂ ਦੇਣੇ ਆ। ਹੋਰ ਵੀ ਬਲਕਰਨ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ। ਤੇ ਬਲਕਰਨ ਜੇ ਗੱਲ ਕਰ ਲਈਏ ਪਿੰਡ ਦੀ ਆਪਣੀ ਦੀ, ਪਹਿਲਾਂ ਪਿੰਡ ਦੱਸ।
ਪਿੰਡ ਆਪਣਾ ਹੰਡਿਆਇਆ ਜ਼ਿਲ੍ਹਾ ਬਰਨਾਲਾ ਗਾ।
ਠੀਕ ਆ।
ਆਪਣੇ ਕੋਠੇ ਪੈ ਜਾਂਦੇ ਧਾਲੀਵਾਲ ਆਊਟਲੈਟ ਦੇ ਨਜ਼ਦੀਕ ਨੇ, ਕਿਲੋਮੀਟਰ ਪਿੱਛੇ।
ਠੀਕ ਆ।
ਹਾਂ ਜੀ।
ਅੱਛਾ ਬਲਕਰਨ, ਪਹਿਲਾਂ ਤਾਂ ਤੇਰਾ ਜੇ ਗੱਲ ਕਰੀਏ ਤੈਨੂੰ ਕਿੰਨੇ ਦਿਨ ਉਡੀਕ ਕਰਵਾਈ, ਠੀਕ ਆ? 2 ਦਿਨ ਤੇਰੀ ਉਡੀਕ ਹੋ ਗਏ, ਇੱਕ ਦਿਨ ਤਾਂ ਉੱਤੋਂ ਹੀ ਟੱਪ ਗਿਆ ਚੱਲ, ਠੀਕ ਆ।
ਹਾਂ ਜੀ।
ਤੇ ਉਹਦੇ ਵਾਸਤੇ ਤੇਰੇ ਵਾਸਤੇ ਤੇਰਾ ਧੰਨਵਾਦ ਹੀ ਕਰਦੇ ਆ, ਚਲੋ ਜਿਹੜਾ ਤੂੰ ਰੁਕ ਗਿਆ ਭਰਾਵਾ, ਜਿਹੜੇ ਆ ਗਏ ਹੈ।
ਤੁਹਾਡਾ ਵੀ ਧੰਨਵਾਦ ਜੀ ਆਏ। ਹਾਂ ਜੀ।
ਅੱਛਾ ਬਲਕਰਨ, ਕੀ ਕਾਰਨ ਬਣ ਗਿਆ ਵੀ ਆਪਾਂ ਜਿਹੜੇ ਹੈਗੇ ਤਿੰਨੇ ਦੇ ਤਿੰਨੇ ਪਾਸੇ ਕੋਈ ਵਪਾਰ ਵਾਲਾ ਕੰਮ ਤਾਂ ਨਹੀਂ ਹੈਗਾ?
ਨਾ ਨਾ ਜੀ, ਘਰ ਦੀਆਂ ਮੱਝਾਂ ਨੇ ਆਪਣੇ।
ਘਰ ਦੀਆਂ ਮੱਝਾਂ ਨੇ।
ਹਾਂ ਜੀ।
ਠੀਕ ਆ ਗੱਲ। ਕੀ ਗੱਲ ਵੀ ਹੁਣ ਵੇਚਣ ਦਾ ਆਪਾਂ?
ਗੱਲ ਤਾਂ ਯਾਰ ਇੱਕ ਦੋ ਮੱਝਾਂ ਸਾਡੇ ਕੋਲ ਦੁੱਧ ਦਿੰਦੀਆਂ ਨੇ, ਆਹ ਗਾਈਆਂ ਦਿੰਦੀਆਂ ਨੇ, ਨਗ ਬਹੁਤ ਨੇ, ਫਿਰ ਵੀ ਆਹ ਤਿੰਨ ਕੋਈ ਦੇਖ ਲਾਂਗੇ ਆਪਦਾ ਘਰ ਦਾ ਉਹ ਕਰ ਲਾਂਗੇ।
ਅੱਛਾ, ਸਿਸਟਮ ਹੁੰਦਾ ਹਨਾ।
ਹਾਂ ਜੀ।
ਠੀਕ ਆ। ਬਾਕੀ ਫਿਰ ਜੇ ਇਹਨਾਂ ਨੂੰ ਵੇਚਾਂਗੇ ਖਾਦ ਖੁਰਾਕ ਫੇਰ ਹੀ ਇਹਨਾਂ ਨੂੰ ਪਊ ਕਰਮ ਵਾਲੀ,
ਫਿਰ ਇਹਨਾਂ ਦਾ ਪੂਰਾ ਪੂਰੀ ਫਿਰ ਨਹੀਂ ਬਾਹਲਾ ਉਹ ਹੋ ਜਾਂਦਾ, ਬਾਹਲਾ ਵਧਿਆ ਜਾਂਦਾ, ਫਿਰ ਔਖਾ ਇੰਨੀ ਫੀਡ ਫੂਡ ਦਾ।
ਵਾਧਾ ਵਧੀ ਜਾਂਦਾ। ਸਹੀ ਗੱਲ ਆ। ਅੱਛਾ ਬਲਕਰਨ, ਜਿਹੜੀ ਤੇਰੇ ਕੋਲੇ ਆਹ ਮੱਝ ਆ ਗਈ ਹਨਾ, ਵੀ ਇਹ ਜਿਹੜੀ ਮੱਝ ਆ, ਪਹਿਲਾਂ ਤਾਂ ਮੈਨੂੰ ਐ ਦੱਸ ਦੇ, ਨੀਲੀ ਰਾਵੀ ਦੇ ਵਿੱਚ ਪੈਂਦੀ ਇਹ, ਤੇ ਕਿੰਨਵਾਂ ਸੂਆ ਸੂੰਦੀ ਹੈ?
ਹਾਂ ਜੀ। ਹਾਂ ਜੀ। ਇਹ ਪੰਜਵਾਂ ਸੂਆ ਸੂਣਾ ਜੀ ਹੁਣ ਬਸ।
ਪੰਜਵਾਂ ਸੂਆ, Very good.
ਹਾਂ ਜੀ।
ਕਿੰਨਾ ਦੁੱਧ ਦਿੱਤਾ ਹੋਇਆ ਤੇਰੇ ਕੋਲ?
16 ਕਿਲੋ ਆਪਣਾ ਘਰੇ ਚੋਇਆ ਹੋਇਆ ਜੀ, ਆਮ ਨਾਰਮਲ ਦਾਣੇ ਤੇ ਜਿਹੜਾ ਆਪਾਂ ਘਰੇ ਦਾਣਾ ਪਾਉਣੇ ਆ ਜੀ।
ਨਾਰਮਲ ਦਾਣੇ ਤੇ 16 ਕਿਲੋ।
ਹਾਂ ਜੀ।
ਤੇ ਫਿਰ 16 ਕਿਲੋ ਚੋਇਆ ਹੋਇਆ, ਤੇ ਹੁਣ ਇਹ ਗੱਭਣ ਕਿਹੜੇ ਤੋਂ ਆ?
ਅਜੂਬੇ ਤੋਂ ਜੀ।
ਅਜੂਬੇ ਤੋਂ ਗੱਭਣ ਆ।
ਕੈ ਮਹੀਨੇ ਆ, ਕਿੰਨੇ ਦਿਨ ਰਹਿ ਗਏ ਹੁਣ ਇਹਦੇ?
ਹੁਣ ਇਹਦੇ ਦਿਨ ਚ ਹੀ 4-5 ਲੈ ਜੂ ਹਜੇ ਹਿਸਾਬ ਨਾਲ, ਪੁੜੇ ਪੜਾ ਕੋਈ ਨਹੀਂ ਤੋੜਿਆ ਇਹਨੇ।
ਅੱਛਾ, ਪੁੜਾ ਪੜਾ ਹਜੇ ਕੋਈ ਤੋੜਿਆ ਨਹੀਂ ਹੈਗਾ, 4-5 ਦਿਨ ਲੈ ਜੂਗੀ।
ਹਾਂ ਜੀ, ਹਾਂ ਜੀ।
ਠੀਕ ਹੈ, ਤੇ ਫਿਰ
ਭਾਜੀ ਜੇ ਕੱਟੀ ਦੇਤੀ ਇਹਨੇ, ਆਪਾਂ ਜੰਮਦੀ ਕੱਟੀ 15,000 ਦੀ ਰੱਖ ਲਾਂਗੇ, ਛੱਡ ਜੇ ਉਹਦੀ ਆਪਣੇ ਕੋਲੇ।
ਤੇ ਜੇ ਉਦੋਂ ਬਾਅਦ ਕੋਈ 5-6 ਮਹੀਨੇ ਤੋਂ ਬਾਅਦ ਦਿੰਦਾ ਫੇਰ?
ਉਹ ਆਪਾਂ ਉਹ ਜਿਹਾ ਜੀ 25 ਤੋਂ 20,000 ਦੀ ਕੱਟੀ ਆਪਾਂ ਆਪਦੇ ਆਪਾਂ ਨੂੰ ਸਾਂਭ 25 ਤੋਂ 30 ਦੀ ਲਾ ਲਓ, ਚੱਲ ਸਾਂਭ ਕੇ ਦੇ ਦੇ ਕੋਈ, ਆਪਾਂ 25 ਤੋਂ 30,000 ਦੀ ਕੱਟੀ ਮੋੜ ਲਾਂਗੇ।
25 ਤੋਂ 30,000 ਦੀ। ਹਾਂ ਹਾਂ, ਵੀ 25 ਤੋਂ 30,000 ਦੀ ਕੱਟੀ ਲੈ ਲੇਗਾ ਵਾਪਸ।
ਹਾਂ ਜੀ, ਹਾਂ ਜੀ,
ਠੀਕ ਹੈ ਗੱਲ। ਤੇ ਹੁਣ ਇਹ ਜਿਹੜਾ ਦੁੱਧ ਦੇਊਗੀ 16 ਪੱਕਾ ਪੱਕਾ?
ਹਾਂ ਜੀ। ਬਾਕੀ ਅਗਲੇ ਦੀ ਸੇਵਾ ਤੇ ਆ।
ਹਾਂ,
ਹਾਂ, ਜੇ ਅਗਲਾ ਲੈ ਕੇ ਭੁੱਖੀ ਮਾਰਦੇ ਫਿਰ ਤਾਂ 15 ਵੀ ਨਹੀਂ ਦਿੰਦੀ।
ਸਹੀ ਗੱਲ ਆ। ਖੋਲੀ ਫਿਰ ਕਰਾਂ ਆਪਾਂ ਤੋਰ ਕੇ ਦਿਖਾਈਏ। ਲਓ ਵੀ ਜਿਹੜੀ ਨਸਲ ਬਰੀਡ ਆ ਨਾ, ਉਹ ਤੁਸੀਂ ਚੈੱਕ ਕਰ ਲਓ ਵੀ ਲੇਵਾ ਜਿਹੜਾ ਹੈਗਾ ਖੁੱਲੇ ਲੇਵੇ ਵਾਲੀ। ਇਹ ਮੈਨੂੰ ਕਹਿੰਦਾ ਸੀ ਬਾਈ, ਕਹਿੰਦਾ ਮੈਂ ਕੱਟੀ ਵਾਪਸ ਲੈ ਲੂੰਗਾ ਜੇ ਕੋਈ ਕਰੇ ਤਾਂ। ਆ ਦੇਖੋ ਹੁਣ ਕਰਮ ਵਾਲੀ ਦੇ ਜਿਹੜੀ ਮਿਲਕ ਵੇਨ ਆ ਉਹ ਚੈੱਕ ਕਰ ਲਓ, ਇਹ ਮਿਲਕ ਵੇਨ ਚੈੱਕ ਕਰ ਲਓ, ਹਵਾਨਾ ਵੀ ਪੂਰਾ ਖੁੱਲਾ ਬਣਾਉਂਦੀ ਆ। ਲਓ ਵੀ ਮੈਂ ਨਾ ਤੁਹਾਨੂੰ ਆਹ ਮੱਝ ਜਾਂਦੀ ਦਿਖਾ ਦਾਂ ਇੱਕ ਵਾਰੀ। ਅਡਰ ਦੀ ਕੁਆਲਿਟੀ ਜਿਹੜੀ ਹੈਗੀ ਕਰਮ ਵਾਲੀ ਦੀ ਬਹੁਤ ਜ਼ਿਆਦਾ ਚੰਗੀ ਆ, ਬਾਕੀ ਤੁਸੀਂ ਕੋਲੇ ਆ ਕੇ ਦੇਖੋਗੇ ਹਨਾ। ਤੇ ਹੁਣ ਜਮਾ ਬਰੀਕ ਚਮੜੀ ਵਾਲੀ ਨੀਲੀ ਰਾਵੀ, ਦੋਨੇ ਅੱਖਾਂ ਚਿੱਟੀਆਂ, ਮੱਥੇ ਦੇ ਵਿੱਚ ਬੱਲ, ਇੱਧਰ ਹੀ ਮੋੜ ਲਾ ਬਾਈ, ਮੱਥੇ 'ਚ ਬੱਲ ਆ ਗਏ ਤੇ ਚਾਰੇ ਪੈਰ ਚਿੱਟੇ ਆ। ਤੁਹਾਨੂੰ ਮੈਂ ਦੱਸਾਂ ਗੱਲ, ਇਹ ਆਹ ਦੇਖ ਲਓ ਛਿੰਬਲਾਂ ਇਹਦੇ ਵੀ ਹੈਗੀਆਂ, ਇੱਕ ਪੈਰ ਦੇ ਨਾ ਹੋਵੇ ਤਾਂ ਨਾ ਹੋਵੇ, ਹੈਗੀ ਆ। ਚਾਰੇ ਪੈਰਾਂ ਦੇ ਵਿੱਚ ਚਿੱਟਾ, ਪੂਛ ਵੀ ਆ ਗਈ, ਇੱਕ ਅੱਖ ਦੇ ਵਿੱਚ ਚਿੱਟਾ ਜਿਹੜਾ ਹੈਗਾ ਘੱਟ ਆ ਥੋੜਾ ਜਿਹਾ ਤੇ ਦੂਜੀ 'ਚ ਵੱਧ ਆ। ਆਈ ਹੈ ਨਾ ਗੱਲ, ਜਵਾਬ ਹੈਗਾ ਪਰ ਸਹੀ ਗੱਲ।
ਹਾਂ ਜੀ, ਹਾਂ, ਜਵਾਬ ਦੋਨਾਂ ਚ ਆਈ, ਪੈਰਾਂ ਤੇ ਵੀ ਦੋਨਾਂ ਤੇ ਆ, ਮੂਰਲਾਂ ਤੇ।
ਅੱਛਾ, 16 ਦੀ ਗਾਰੰਟੀ ਤੇ ਦੇਵੇਂਗਾ ਕਿ ਗੱਪ ਵਾਲਾ 16 ਦੇਵੇਂਗਾ ਗਾਰੰਟੀ?
ਗਾਰੰਟੀ ਲੈ ਲਾਂਗੇ। ਹਾਂ ਜੀ, ਸਾਹਮਣੇ ਅਗਲਾ ਕੋਈ ਜਾ ਕੇ, ਹਾਂ ਗਾਰੰਟੀ ਲੈ ਲਾਂਗੇ 16।
ਠੀਕ ਆ, ਠੀਕ ਆ। ਲੈ ਵੀ ਇਹ ਦੇਖ ਲਓ ਤੁਸੀਂ, ਜਿਹੜੇ ਇਹ ਕਹਿੰਦਾ ਨਾ ਭਾਈ 16 ਕਿਲੋ ਦੀ ਗਾਰੰਟੀ ਤੇ ਲੈ ਜੇ ਬੰਦਾ, ਤੇ ਮੱਝ ਚੰਗੀ ਆ, ਲੇਵੇ ਦੇ ਵਿੱਚ ਨਾ ਹਜੇ ਬਹੁਤ ਢਿੱਲਾਂ ਪਈਆਂ। ਤੁਹਾਨੂੰ ਇਹ ਦੱਸਤਾ ਹਜੇ ਢਿੱਲਾਂ ਪਈਆਂ, ਚਮੜੀ ਬਰੀਕ ਆ ਗਈ ਤੇ ਬਰੀਕ ਬਰੀਕ ਨਾੜਾਂ ਨਾ ਜਿਹੜੀਆਂ ਚਮੜੀ ਦੇ ਵਿੱਚ ਦਿਸਦੀਆਂ ਨੇ, ਉਹ ਗੱਲ ਹੈ ਨਹੀਂ ਗੀ ਆ ਵੀ ਹਾਂ ਪਸ਼ੂ ਜ਼ਿਆਦੇ ਕਰਕੇ ਮਾੜੀ ਜੀ ਫਿੱਕੀ ਤਾਂ ਰਹਿ ਸਕਦੀ ਆ, ਤੇ ਬਾਹਲਾ ਜੇ ਚੰਮ ਚੜ੍ਹਦੇ ਪਸ਼ੂ ਉਹ ਵੀ ਨਹੀਂ ਦੁੱਧ ਦਿੰਦਾ ਫਿਰ ਹਨਾ। ਇਹਦਾ ਮੈਨੂੰ ਐਂ ਦੱਸ ਰੇਟ ਕੀ ਕਰਤਾ ਇਹਦਾ, ਕਿੰਨਾ ਕੁ ਰਹੂਗਾ ਜਾਇਜ਼?
ਰੇਟ ਫੋਨ ਤੇ ਕਰ ਲਾਂਗੇ ਜੀ ਇਹਦਾ। ਇਹਦਾ ਫੋਨ ਤੇ ਜਾਇਜ਼ ਰਹੂ ਹੀ ਨਹੀਂ ਵੀ 2.5 ਲੱਖ ਦੋ ਮੰਗ ਲਿਆ, ਦੋ ਤੋਂ ਥੱਲੇ ਥੱਲੇ ਰਹੂ, 1.5 ਤੋਂ ਥੱਲੇ ਕਰ ਦਾਂਗੇ।
ਐ ਨਾ ਡੇਢ ਤੋਂ ਥੱਲੇ, ਡੇਢ ਤੋਂ ਥੱਲੇ, 40 ਤੋਂ ਥੱਲੇ ਫਿਰ ਤਾਂ ਕਰ ਹੀ ਦੇ।
ਹਾਂ ਜੀ, ਹਾਂ ਜੀ, 40 ਤੋਂ ਥੱਲੇ ਕਰ ਦਾਂਗੇ, 1.35 ਕਰ ਦਾਂਗੇ,
ਇੱਕ ਤੇ ਦੀ ਟਾਟਾ ਬਾਟਾ ਹੈ ਬੱਬਾ, ਜਾਇਜ਼ ਜਿਹਾ ਮੁੱਲ ਕੀਤਾ ਮਿੱਤਰੋ, ਨਸਲ ਦੇ ਹਿਸਾਬ ਨਾਲ ਨਾ ਜਿਹੜਾ ਬਾਈ ਨੇ ਮੁੱਲ ਕੀਤਾ ਉਹ ਤੁਸੀਂ ਦੱਸਿਓ ਵੀ ਕਿਵੇਂ ਕੀਤਾ।
ਦੇ ਦਾਂਗੇ, ਦੇ ਦਾਂਗੇ।
ਠੀਕ ਆ, ਇਹ ਕਰਾ ਲਿਆ ਮੁੱਲ, ਕੋਈ ਚੱਕਰ ਨਹੀਂ, ਆ ਜਾ ਕਰਾਂਗੇ ਅੱਗੇ। ਅੱਛਾ ਬਲਕਰਨ, ਜਿਹੜੀ ਤੇਰੇ ਦੂਜੇ ਨੰਬਰ ਦੇ ਉੱਤੇ ਆਹ ਝੋਟੀ ਆ ਗਈ ਬਾਈ,
ਇਹ ਦੂਜੇ ਨੰਬਰ ਤੇ ਦੂਜਾ ਸੂਆ ਸੂਈ ਆ ਜੀ, ਪਰਸੋਂ ਦੀ ਸੂਈ ਆ।
ਦੂਜਾ ਸੂਆ ਸੂਈ ਹੈ, ਪਰਸੋਂ ਦੀ ਸੂਈ ਹੈ,
ਜੇਰ ਦੀ ਸੂਈ ਦੀ ਆਪਣੇ ਕੋਲੇ ਵੀਡੀਓ ਪਈ ਆ, ਆਪਾਂ ਗਾਰੰਟੀ ਦੇ ਦਾਂਗੇ ਜੇਰ ਜੂਰ ਦੀ, ਤਰੀਕ ਆਈ ਵੀ।
ਵੀ ਉਹਦਾ ਤਰੀਕ ਵੀ ਆ ਜੂ ਉਹਦੇ ਚ। ਠੀਕ ਆ, ਦੂਜਾ ਸੂਆ ਸੂਈ ਹੈ, ਤੇ ਪਹਿਲੇ ਸੂਏ ਦਾ ਦੁੱਧ ਕਿੰਨਾ ਚੋਇਆ?
ਆਪਾਂ 10 ਤੋਂ 11 ਕਿਲੋ ਦੁੱਧ ਚੋਇਆ ਜੀ ਇਹਦਾ।
10 ਤੋਂ 11 ਕਿਲੋ।
ਹਾਂ ਜੀ।
Very good. ਤੇ ਹੁਣ ਕਿੰਨਾ ਦੁੱਧ ਦੀ ਗਾਰੰਟੀ ਦੇ ਦੇਗਾ?
12 ਤਾਂ ਦੇ ਦੂ ਜੀ ਮੌਜ ਨਾਲ, ਪਹਿਲੇ ਸੂਏ 10 ਤੋਂ 11 ਕਿਲੋ ਆਪਾਂ ਚੋਇਆ ਹੋਇਆ, ਉਹਦੀ ਕੋਈ ਗੱਲ ਨਹੀਂ।
ਵੀ 12 ਦਾ ਆਪਾਂ ਕਿਲੋ ਹੀ ਵਧਾਉਣੇ ਆ।
12 ਤਾਂ ਦੇ ਦੂੰਗੀ। ਹਾਂ ਜੀ।
ਫਿਕਸ ਲੇਵੇ ਵਾਲੀ ਆ ਗਈ, ਦੇ ਦੂਗੀ ਮੇਰੇ ਹਿਸਾਬ ਦੇ ਵਿੱਚ, ਹਨਾ?
ਜਮਾ ਫਿਕਸ ਆ ਜੀ, ਜਮਾ ਫਿਕਸ ਆ ਜੀ।
ਵੀ ਹੁਣ ਵੀ ਆਪਾਂ ਇਹ ਗੱਲ ਕਹੀਏ ਵੀ 10 ਤੋਂ ਭਾਈ 12 ਕਿਲੋ ਦੁੱਧ ਦੇਊਗੀ, ਵੱਡਾ ਗੱਪ ਮਾਰੇ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂ ਜੀ। ਨਾ ਨਾ ਜੀ।
ਜੇ 15 ਕਹਿ ਦਈਏ, 18 ਕਹਿ ਦਈਏ, ਬਸ ਆਹੀ ਗੱਲ ਹੁੰਦੀ ਆ ਵੀ ਦੇਖ ਯਾਰ ਝੋਟੀ ਦਾ ਕੱਦ ਕਾਠ ਵੀ ਬਹੁਤ ਆ ਗਿਆ, 12 ਲੀਟਰ ਦੁੱਧ ਵੀ ਬਹੁਤ ਹੁੰਦਾ ਬਲਕਰਨ, ਕਿ ਨਹੀਂ?
ਹਾਂ ਜੀ। ਹਾਂ, ਬਹੁਤ ਆ ਜੀ। ਜਦੋਂ ਡੱਬਾ ਭਰਦਾ ਅਗਲਾ ਅੱਧੀ ਬਾਲਟੀ ਲੈ ਜਾਂਦਾ ਭਰ ਕੇ।
ਸਹੀ ਗੱਲ ਹੈ। ਖੋਲੀ ਫਿਰ ਕਰਾਂ। ਇਹਦੇ ਮਗਰ ਬੱਚਾ ਕੀ ਹੈ ਹੁਣ?
ਕੱਟੀ ਆਈ।
ਕੱਟੀ ਹੈ।
ਹਾਂ ਜੀ।
ਕੱਟੀ ਕੋਈ ਪਤਾ ਕਿਹੜੇ ਬੋਲ
ਸਰਕਾਰੀ ਸੀਮਨ ਦੀ ਆਈ, ਨੰਬਰ ਨਹੀਂ ਪਤਾ ਹੈ, ਸਰਕਾਰੀ ਦੀ।
ਹੈ? ਸਰਕਾਰੀ ਦੀ। ਲੈ ਵੀ ਆਹ ਝੋਟੀ ਨਾ ਜਿਹੜੀ ਹੈਗੀ, ਤੁਸੀਂ ਕੱਦ ਕਾਠ ਨੋਟ ਕਰ ਲਓ ਇਹਦਾ। ਆਹ ਦੇਖੋ ਥਣ ਵੀ ਚੰਗਾ ਲੱਗਿਆ ਹੋਇਆਗਾ ਤੇ ਫਿਕਸ ਜੇ ਲੇਵੇ ਵਾਲੀ ਆ। ਅੱਜ ਵੀਡੀਓ ਬਣਾਉਣ ਦਾ ਸਮਾਂ ਵੀ 12 ਘੱਟੋ ਘੱਟ 1:30 ਵਜੇ ਦਾਗਾ। ਇਹ ਆਹ ਦੇਖ ਲਓ।
ਇਹ ਬੌਲੇ ਤੋਂ ਖਾਲੀ ਆਈ।
ਅੱਛਾ, ਬੌਲੇ ਤੋਂ ਖਾਲੀ ਹੈ, ਹਵਾਨਾ ਪੱਕਾ ਹੀ ਰੱਖੂਗੀ।
ਹਾਂ ਜੀ। ਜਮਾ ਪੱਕਾ ਰੱਖੋ ਜੀ, ਬੌਲੇ ਤੋਂ ਖਾਲੀ ਕਰਤੀ ਸੀ ਆਪਾਂ ਕੋਈ ਏਡਾ।
ਠੀਕ ਆ, ਇਹਦਾ ਲੰਮੀ ਲੈ ਜਾ ਕਰਾਂ, ਇੱਧਰ ਧੁੱਪੇ ਜੇ ਲੈ ਚੱਲ ਕੇ। ਲੈ ਵੀ ਆਹਾ ਝੋਟੀ ਜਿਹੜੀ ਹੈਗੀ ਜਮਾ ਆਪਾਂ ਆਮ ਬੰਦਿਆਂ ਦੇ ਘਰੋਂ ਤੁਹਾਨੂੰ ਦਿਖਾਉਣੇ ਹੈਗੇ। ਦੂਜਾ ਸੂਆ ਸੂਈ ਹੋਈ, ਤਾਜੀ ਸੂਈ ਹੋਈ ਝੋਟੀ ਆ। ਬਲਕਰਨ ਇਹ ਇੱਥੇ ਖੜਾ ਲਾ ਬਾਈ, ਇੱਥੇ ਖੜਾ ਲਾ। ਆ ਦੇਖੋ ਲੇਵਾ ਖੁੱਲਾ ਦਿਖਾਉਂਦੀ ਆ, ਆ ਦੇਖੋ।
ਇਹ ਥੋੜਾ ਜਿਹਾ ਬੱਚੇ ਦਾ ਕਰੂ ਜੀ।
ਹਾਂ, ਅੱਛਾ ਮੈਨੂੰ ਐਂ ਦੱਸ, ਕੋਈ ਗੱਲ ਨਹੀਂ, ਰੇਟ ਇਹਦਾ ਟਾੜਾ ਬਾਟਾ ਜਮਾ ਹੀ ਫਿਕਸ
ਰੇਟ ਇੱਕ ਵੀ ਆਈ 15 ਦੀ ਦੇ ਦਾਂਗੇ।
1.20 ਰੇਟ, 1.15 ਦੀ ਦੇ ਦੇ।
ਹਾਂ ਜੀ।
ਆ ਜਾ ਕਰਾਂ ਫਿਰ, ਲੈ ਜਾਓ ਲੈ ਜਾਓ, ਕੋਈ ਗੱਲ ਨਹੀਂ।
ਇਹ ਥੋੜਾ ਜਿਹਾ ਬੱਚੇ ਦਾ ਕਰੂ ਜੀ, ਹੋਰ ਤਾਂ ਕੋਈ ਗੱਲ ਨਹੀਂ।
ਲੈ ਵੀ ਆਹ ਵੱਡੇ ਕੱਦ ਕਾਠ ਵਾਲੀ ਦੂਜਾ ਸੂਆ ਸੂਈ ਹੋਈ ਆ ਤੇ ਕੋਈ ਗੱਲ ਨਹੀਂ, ਲੈ ਜਾਓ ਬਾਈ। ਇਹ ਆ ਦੂਜਾ ਸੂਆ 1,15,000 ਦੀ।
ਹਾਂ ਨਾ ਦੇ ਦਾਂਗੇ ਜੀ ਆਪਾਂ।
ਠੀਕ ਹੈ ਗੱਲ ਵੀ ਵਾਲਾ ਛੋੜ ਛੱਪਾ ਕਰਦੀ ਚੱਲ।
ਹਾਂ ਜੀ। ਛੋਟ ਛੱਪਾ ਕਰ ਦਾਂਗੇ ਅਗਲਾ ਜੇ 80 85 ਕਹੇ।
ਠੀਕ ਹੈ, ਉਹ ਤਾਂ ਫਿਰ ਕਿੱਥੇ ਉਹਦੀ ਹੱਥ 85 ਦੀ ਤਾਂ ਕੋਈ ਤੋਕੜ ਵੀ ਨਹੀਂ ਦਿੰਦਾ, ਕਿ ਨਹੀਂ?
ਹਾਂ ਜੀ। ਤੋਕੜ ਨਹੀਂ ਦਿੰਦਾ।
ਅੱਛਾ, ਜਿਹੜੀ ਤੇਰੇ ਕੋਲੇ ਹੁਣ ਆ ਅਗਲੀ ਆ ਗਈ, ਇਹਦਾ ਮੈਂ ਲੇਵਾ ਇੱਥੇ ਖੜੀ ਦਾ ਦਿਖਾ ਦਾਂ। ਜਿਹੜੀ ਆ ਆ ਗਈ, ਇਹਦਾ ਸੂਆ ਦੱਸ ਪਹਿਲਾਂ ਤਾਂ ਮੈਨੂੰ।
ਇਹਦਾ ਸੂਆ ਤੀਜਾ ਜੀ।
ਤੀਜਾ ਸੂਆ, ਤੀਜਾ ਸੂਆ ਸੂਗੀ, ਸਿੰਗ ਜਾਂ ਇੱਕ ਐਂ ਲੱਗਦਾ ਜਿਵੇਂ, ਹਨਾ?
ਹਾਂ ਜੀ। ਹਾਂ ਜੀ। ਟੋਪੀ ਲਹਾਈ ਹੋਈ ਆ ਜੀ।
ਅੱਛਾ, ਤੀਜਾ ਸੂਆ ਸੂਗੀ ਤੇ ਕਿੰਨੇ ਦਿਨ, ਮਤਲਬ ਇਹਦਾ ਕੀ ਹਿਸਾਬ ਕਿਤਾਬ ਹੈ?
ਇਹਦੇ 20 ਦਿਨ ਪਿਆ ਜੀ ਹਜੇ, 20 ਤੋਂ ਵੱਧ ਲੈ ਜੂਗੀ।
20 ਦਿਨ, 20 ਤੋਂ ਵੱਧ।
ਹਾਂ ਜੀ।
ਇਹ ਤਾਂ ਐਂ ਆ ਗਿਆ ਵੀ ਆਪਾਂ ਜਾਏ ਆ ਤੇ ਨਾਲ ਪਾ ਦਈਏ, ਸਹੀ ਗੱਲ ਹੈ।
ਹਾਂ ਜੀ, ਕੱਚੀ ਕਰਕੇ ਪਾਤੀ।
ਠੀਕ ਹੈ, ਤੇ ਕਿੰਨਾ ਦੁੱਧ ਦਿੱਤਾ ਇਹਨੇ?
ਇਹਨੇ 14 ਤੋਂ ਕਿਲੋ ਦੁੱਧ ਤਾਂ ਆਪਣੇ ਕੋਲੇ ਚੋਇਆ ਹੋਇਆ ਜੀ ਇਹਦਾ ਆਮ ਦਾਣੇ ਤੇ ਆਪਣੇ ਤੇ।
14 ਕਿਲੋ।
ਹਾਂ ਜੀ।
ਤੇ ਹੁਣ ਤੀਜੇ ਸੂਏ ਵਾਸਤੇ ਕਿੰਨਾ ਕੁ ਦੁੱਧ ਪਾ ਸਕਦੀ ਹੈ?
15 ਦੇ ਦੂ ਜੀ ਅਗਲਾ, 14 ਤੋਂ 15 ਮੰਨ ਕੇ ਲੈ ਜੇ।
14 ਮੰਨ ਲੈ। ਠੀਕ ਆ, ਇਹ ਪਏ 20 ਦਿਨ ਇਹਦੇ, ਬਹੁਤ ਦਿਨ ਪਏ ਆ ਯਾਰ ਇਹਦੇ, ਹਨਾ?
ਹਾਂ ਜੀ। ਲਾਉਣ ਦੀ ਲੂਣ ਦੀ ਹੁਣ ਚੰਗਾ ਲੱਗ ਗਈ।
ਲੈ ਚੱਲ ਕੋਈ ਗੱਲ ਨਹੀਂ, ਫਿਰ ਖੋਲੋ ਕਰਾਂ। ਲੈ ਵੀ ਆਹ ਝੋਟੀ ਨਾ ਇਹਨਾਂ ਦੀ ਬੇਲ ਬੂਲ ਬਹੁਤ ਆ, ਇਹਦੀ ਕੱਦ ਵੀ ਬਹੁਤ ਆ। ਤੇ ਜਿਹੜਾ ਇਹਦਾ ਨਾ ਹੋਰ ਵੀ ਤਰੀਕਾ ਤੁਹਾਨੂੰ ਦੱਸ ਦਿੰਦਾ, ਇਹਦੀ ਜੱਤ ਜੋਤ ਜਿਹੜਾ ਰੰਗ ਬਾਜ ਆ ਬਹੁਤ ਚੰਗਾ ਹੈਗਾ। ਤੇ ਇਧਰਲੇ ਪਾਸੇ ਤੁਸੀਂ ਕੱਦ ਕਾਠ ਨੋਟ ਕਰ ਲਓ ਸੂਣ ਵਾਲੀ ਝੋਟੀ ਦਾ। ਇਹ ਲੇਵਾ ਹਜੇ ਨਾ ਇਹ ਲਾਉਣ ਲੱਗ ਗਈ। ਆਹ ਦੇਖੋ ਥਣ ਜਿਹੜਾ ਹੈਗਾ ਉਹ ਕੱਲਾ ਕੱਲਾ। ਇਹ ਲੈ ਚੱਲ ਬਾਈ ਕਰਾਂ।
ਇਧਰ ਲੈ ਚੱਲ। ਇੱਕ ਸਿੰਗ ਜਿਹੜਾ ਹੈਗਾ ਇਹਦਾ ਨਾ ਜ਼ਰੂਰ ਭੁਰਿਆ ਹੋਇਆ ਹੈਗਾ।
ਇੱਕ ਸਿੰਗ ਤੜਾ ਲਿਆ ਸੀਗਾ ਜੀ, ਉਹ ਟੋਪੀ ਲਹੀ ਆ ਸਿੰਗ ਨੂੰ ਨਹੀਂ ਕੁਛ।
ਹਾਂ, ਸਹੀ ਗੱਲ ਆ। ਇਹ ਲੈ ਜਾ, ਲੈ ਜਾ, ਲੈ ਜਾ ਕਰਾਂ ਦਿਖਾ ਦਈਏ ਕਰਾਂ ਆਪਾਂ। ਭਾਈ ਪਸ਼ੂ ਤੇਰਾ ਇਹ ਵੀ ਜਿਹੜਾ ਧਾਨ ਹੈਗਾ, ਪਸ਼ੂ ਧਾਨ ਤੇਰਾ ਇਹ ਵੀ ਲੋਟ ਹੈ। ਅੱਛਾ, ਲੇਵਾ ਤਾਂ ਲਾਉਣ ਲੱਗ ਗਈ ਪੂਰਾ।
ਹਾਂ ਹਾਂ ਜੀ।
ਇੱਕ ਮਿੰਟ ਖੜਾ ਲਾ। ਇਹ ਆ ਦੇਖਿਓ, ਚੈੱਕ ਕਰ ਲਓ ਇੱਧਰਲੇ ਪਾਸਿਓਂ, ਮੈਂ ਇਧਰੋਂ ਵੀ ਦਿਖਾ ਦਿੰਦਾ। ਇਹ ਹੁਣ ਇਧਰੋਂ ਵੀ ਚੈੱਕ ਕਰ ਲਓ। ਠੀਕ ਆ ਬਲਕਰਨ, ਇਹਦਾ ਫਿਰ ਰੇਟ ਕਿੰਨਾ ਕਰਤਾ?
ਇਹਦਾ ਰੇਟ ਕੱਚੀ ਕਰਕੇ ਫੋਨ ਤੇ ਕਰ ਲਾਂਗੇ ਜੀ।
ਚੱਲ ਰਹੂ ਜਾਏ ਜੀ।
ਰਹੂ ਜਾਏ ਜੀ। ਹਾਂ,
ਠੀਕ ਆ। ਲਓ ਵੀ ਆਹ ਦੇਖ ਲਓ, ਜਿਹੜੀ ਆਹ ਜਾਂਦੀ ਹੈ ਨਾ, ਇਹਨੇ ਦੂਜੇ ਸੂਏ 14 ਕਿਲੋ ਦੁੱਧ ਦਿੱਤਾ ਹੋਇਆ। ਹੁਣ ਇਹਦਾ ਸੂਣ ਦਾ ਟਾਈਮ ਜਿਹੜਾ ਹਜੇ ਪਿਆ। ਆ ਜਾ ਕਰਾਂ। ਅੱਛਾ ਬਲਕਰਨ, ਜੇ ਤੇਰੇ ਫੋਨ ਨੰਬਰ ਦੀ ਗੱਲ ਕਰ ਲਈਏ।
ਫੋਨ ਨੰਬਰ 78149 69260 ਜੀ। ਦੂਜਾ ਨੰਬਰ ਹੈਗਾ 94638 61916।
ਠੀਕ ਆ। ਦਰਸ਼ਕਾਂ ਦਾ ਜਿਵੇਂ
ਗੱਲ ਕਰਨੀ ਬਾਕੀ ਬਰੀਡ ਤੇ ਆ ਵੱਛੀ ਨੇ 30 ਕਿਲੋ ਦੁੱਧ ਦਿੱਤਾ ਹੋਇਆ ਆਪਣੇ ਕੋਲੇ ਪਹਿਲੇ ਸੂਏ।
ਪਹਿਲੇ ਸੂਏ 30 ਲੀਟਰ,
ਹਾਂ ਜੀ, ਆਮ ਆਪਣੀ ਸੇਵਾ ਤੇ ਜਿਹੜਾ ਘਰੇ ਦਾਣਾ ਦੂਣਾ ਪਾਉਣੇ ਆ। ਉਹ ਪੱਕੀ ਗੱਲ ਹੈ ਜੀ, ਚਵਾਇਆ
ਪੱਕੀ ਗੱਲ ਹੈ? ਅੱਛਾ, ਹੁਣ ਇਹ ਹਜੇ ਗੱਭਣ ਹੋਈ ਨਹੀਂ।
ਨਾ ਗੱਭਣ ਗਰਮੀ ਕਰਕੇ ਨਹੀਂ ਕਰਾਈ ਜੀ, ਫਿਰ ਵੀ ਗਾਹਾਂ ਨਹੀਂ ਕੁਛ ਦੇਣਾ।
ਅੱਛਾ ਠੀਕ ਆ। ਤੇ ਇਹਨੇ 30 ਦਿੱਤਾ।
30 ਦਿੱਤਾ ਜੀ। ਉਹ ਦੂਜੀ ਦੇਖ ਲਓ, ਇਹਨੇ 20 ਕਿਲੋ ਦੁੱਧ ਆਪਣੇ ਕੋਲ ਇਹਨੇ ਦਿੱਤਾ ਹੋਇਆ।
ਕਿਹੜੀ ਨੇ?
ਆਹ ਇਹਨੇ ਜੀ।
ਅੱਛਾ, ਇਹਨੇ ਵੀ ਦੇਸੀ ਬਰੀਡ ਆ ਗਈ ਨਾਲੇ।
ਹਾਂ ਜੀ, ਦੇਸੀ ਬਰੀਡ ਆ ਜਮਾ, ਦੋਨੇ ਪਾਸੇ ਬਹਿ ਕੇ ਚੋਈ ਚਲੋ।
ਹਾਂ, ਅੱਛਾ ਕ੍ਰਾਸ ਚ।
ਹਾਂ, ਦੋਨੇ ਪਾਸੇ ਬਹਿ ਕੇ ਚੋ।
ਅੱਛਾ, ਆਹ ਕੱਟੀ ਕਿਹੜੀ ਹੈ?
ਇਹਦੀ ਕੱਟੀ ਮਾਂ ਸੇਲ ਕਰਤੀ ਸੀ, ਇਹ ਵੀ ਚੰਗੇ ਟੀਕੇ ਦੀ ਹੈ।
ਇਹ ਵੀ ਚੰਗੇ ਚਿਕਦੀ। ਤੇ ਆਹ
ਇਹ ਵੀ ਵਧੀਆ ਟੀਕੇ ਦੀ ਆਈ, ਇਹ ਪਿੱਛੇ ਆਈ ਸੀ ਮੱਝ ਦੇ ਆਪਣੇ ਕੋਲੇ।
ਮੱਝ ਦੇ ਪਿੱਛੇ ਹੀ ਸੀ। ਆਹ ਮੱਝ ਆ ਗਈ ਇੱਕ ਤੇਰੀ।
ਆਹ ਮੱਝ ਆ ਗਈ, ਇਹ 13-14 ਕਿਲੋ ਦੁੱਧ ਦੇ ਦਿੰਦੀ ਆਪਣੇ ਕੋਲੇ।
ਠੀਕ ਹੈ, ਇਹ ਵੀ 13 14।
ਹਾਂ ਜੀ,
ਆ ਜਾ ਫਿਰ ਕਰਾਂ, ਬਾਹਰ ਆ ਜਾ ਕਰਾਂ। ਤੇ ਇੱਕ ਜਿਹੜੀ ਆਹ ਆ ਗਈ ਹੁਣ ਤੇਰੇ ਕੋਲੇ, ਜਿਹੜੀ ਇਹ ਸਾਨੂੰ ਮੈਨੂੰ ਦੇਖ ਕੇ ਚੰਬਲਦੀ ਜੀ ਆ ਆਹ, ਇਹ ਯਾਰ ਤੇਰੀ ਮੱਝ ਮੈਨੂੰ ਚੰਗੀ ਲੱਗੀ। ਇਹ ਕਿੰਨਾ ਕੁ ਦੁੱਧ ਪਾਉਂਦੀ ਆ?
ਚੰਗੀ ਆਈ। ਇਹ 13-14 ਕਿਲੋ ਆਪਣੇ ਬਸ ਜਦੋਂ ਚੋਂਦੇ ਸੀ ਆਪਾਂ ਉਹਦੇ ਦੇਈ ਜਾਂਦੇ ਸੀ।
13 ਕ।
ਹਾਂ ਜੀ,
ਠੀਕ ਹੈ, 12 ਤੋਂ 13।
12 ਤੋਂ 13।
ਤੇ ਸੂਆ ਕਿੰਨਵਾਂ ਸੂੰਦੀ ਇਹ?
ਸੂਆ ਜੀ ਹੁਣ 15ਵਾਂ ਸੂਆ ਸੂਣਾ ਹੈ।
ਨਾਲੇ 15ਵਾਂ ਕਿ ਪੰਜਵਾਂ ਆਖਿਆ ਸੀ?
ਹਾਂ ਜੀ, 15ਵਾਂ,
ਮੈਂ ਤਾਂ ਪੰਜਵਾਂ ਆਖਿਆ ਪਹਿਲਾਂ।
15ਵਾਂ ਜੀ, ਲੇਖਾ ਲੱਗ ਗਿਆ ਤੁਹਾਨੂੰ 15ਵਾਂ।
ਹੈ ਲੈ ਆਹਾ ਦੇਖ ਲਓ ਮਿੱਤਰੋ ਓਏ, ਆਹਾ ਹਾ ਹਾ ਆਹਾ ਹਾ ਹਾ, ਆਹ ਦੇਖ ਲਓ ਮਿੱਤਰੋ, ਮੈਂ ਆਖਿਆ ਕਿਤੇ ਪੰਜਵਾਂ ਸੂਆ ਸੂੰਦੀ ਹੈ, 15ਵਾਂ ਸੂਆ ਆਹ ਜਿਹੜੀ ਹੈਗੀ ਹੈ ਮੱਝ, ਚੈੱਕ ਕਰ ਲਓ, 15ਵਾਂ ਸੂਆ, ਡੇਢ ਮਹੀਨਾ।
ਡੇਢ ਕੁ ਮਹੀਨਾ ਰਹਿ ਗਿਆ ਜੀ ਬਸ ਉਹਨਾਂ ਦਾ, ਡੇਢ ਮਹੀਨਾ ਰਹਿ ਗਿਆ।
ਅੱਛਾ, 15 ਸੂਏ ਸੂਪੀ ਤੇਰੇ ਕੋਲੇ।
ਹਾਂ ਜੀ,
ਕਮਾਲ ਦੀ ਗੱਲ ਆ ਯਾਰ, ਦੇਖੀ ਲੈ ਪੰਜਵਾਂ ਸੂਆ ਲੱਗਦੀ ਮੈਨੂੰ ਤਾਂ, ਮੈਨੂੰ ਐਂ ਲੱਗਿਆ ਜਿਵੇਂ ਵੀ ਇਹ ਪੰਜਵਾਂ ਕਿਹਾ। ਲੈ ਵੀ ਆਹ 15ਵਾਂ ਸੂਆ ਦੇਖ ਲਓ ਤੁਸੀਂ, ਤੇ ਬਹੁਤ ਹੁੰਦਾ ਹਨਾ।
ਬਹੁਤ ਆ ਜੀ, ਸੇਵਾ ਤੇ ਆ ਬਾਕੀ ਘਰ ਦੀ ਕੱਟੀ ਪਾਲੀ ਹੋਈ ਆ।
ਇੱਕ ਘਰ ਦੀ ਆ ਗਈ। ਚਲੋ ਚੱਲੀ, ਚੰਗੀ ਗੱਲ ਆ। ਬਾਕੀ ਮਿੱਤਰੋ ਇਹ ਦੇਖ ਲਓ ਹੁਣ ਤੁਸੀਂ ਵੀ ਭਾਈ ਇਹ 15ਵਾਂ ਸੂਆ, ਅਗਲਾ ਕਹਿ ਜਾਂਦਾ ਵੀ ਯਾਰ ਇਹ ਆਏ ਆ ਫਲਾਨਾ ਧੌਂਕਾ। ਤੇ ਪਸ਼ੂ ਬਾਈ ਦਾ ਆਹ ਜਿਹੜੀ ਹੈਗੀ ਨਾ 12-13 ਕਿੱਲੋ ਵਾਲੀ, ਇਹ ਵੀ ਚੰਗੀ ਹੈਗੀ ਮੱਝ। ਬਾਕੀ ਭਾਈ ਹੈ ਆਰ ਪਰਿਵਾਰ ਬਾਹਲਾ ਵੇਚਤਾ।
ਇਹਦੀ ਹਜੇ ਆਪਣੇ ਕੋਲ ਕੋਈ ਨਗ ਹੈ ਨਹੀਂ, ਹੁਣ ਵਾਲਾ ਰੱਖਾਂਗੇ, ਵੇਚੀ ਗਏ ਉਦੋਂ।
ਲੈ ਵੀ ਆਹ ਦੇਖ ਲਓ, ਕਹਿੰਦੇ ਹੁਣ ਵਾਲਾ ਨਗ ਜਿਹੜਾ ਹੈਗਾ ਆਪਾਂ ਰੱਖਾਂਗੇ। ਆਰ ਪਰਿਵਾਰ ਜਿਹੜਾ ਹੈਗਾ ਇਹਦਾ ਬਹੁਤ ਵੇਚਤਾ। ਬਾਕੀ 15 ਸੂਏ ਵੀ ਬਹੁਤ ਹੁੰਦੇ ਆ ਹਨਾ, ਤੇ 15 ਇਹ 15 ਸੂਏ ਸੂਪੀ ਦੇ, ਇਹ 15 ਸਾਲਾਂ ਜਵਾਨ ਹੋ ਗਿਆ ਕਿ ਨਹੀਂ ਬਾਈ?
ਮੈਂ ਦੇਖਦਾ ਸੂਏ ਹੀ ਦੇਣ ਲੱਗੀ ਸੀਗੀ।
ਜਦੋਂ ਨਿੱਕਾ ਜਿਹਾ ਹੁੰਦਾ ਸੀ।
ਹਾਂ ਜੀ।
ਠੀਕ ਹੈ ਗੱਲ। ਚਲੋ ਬਹੁਤ ਬਹੁਤ ਧੰਨਵਾਦ ਬਲਕਰਨ ਤੇਰੇ, ਹਨਾ।
ਧੰਨਵਾਦ ਜੀ ਤੁਹਾਡਾ।
ਤੇ ਬਾਕੀ ਜਿਹੜਾ ਤੇਰੇ ਪਸ਼ੂ ਦੇਖ ਕੇ ਵੀ ਜਿਹੜੀ ਹੈਗੀ ਨਾ ਵੀ ਮਨ ਨੂੰ ਸ਼ਾਂਤੀ ਆਈ ਹੈ ਵੀ ਚੱਲ ਤੂੰ ਨਿੱਕੀ ਉਮਰ ਦਾ ਮੁੰਡਾ ਜਿਵੇਂ ਸੇਵਾ ਸੰਭਾਲ ਕਰਨ ਦੇ ਵਿੱਚ ਕੋਈ ਕਮੀ ਤਾਂ ਛੱਡਦਾ ਨਹੀਂ। ਬਾਕੀ ਤੁਹਾਨੂੰ ਪਤਾ 100 ਮਜਬੂਰੀਆਂ ਹੁੰਦੀਆਂ। ਤਿੰਨੇ ਨਗ ਬਾਈ ਦੇ ਘਰ ਦੇ ਨੇ। ਕਿਵੇਂ ਲੱਗੀ ਮੱਝ ਆਹ ਦੱਸਿਓ ਜਰੂਰ, ਖੁੱਲੇ ਲੇਵੇ ਵਾਲੀ ਆ। ਕੋਲੇ ਆ ਕੇ ਆਪਾਂ ਲੇਵਾ ਵੀ ਚੈੱਕ ਕਰਵਾ ਦਈਏ। ਆਹ ਦੇਖ ਲਓ ਹੁਣ ਜਿਹੜੀ ਇਹ ਨੀਲੀ ਰਾਵੀ ਦੀ ਮੱਝ ਦਾ ਅਡਰ ਕਿਵੇਂ ਲੱਗਿਆ ਦੱਸਿਓ ਜਰੂਰ। ਬਹੁਤ ਬਹੁਤ ਧੰਨਵਾਦ।